ਭਗਤ ਨਾਮਦੇਵ ਜੀ ਮਹਾਰਾਜ ਸਮਝਾ ਰਹੇ ਨੇ, ਕਾਹੇ ਰੇ ਨਰ ਗਰਬ ਕਰਤ ਹੋ, ਹੇ ਮਨੁੱਖ ਕਿਉਂ ਝੂਠਾ ਹੰਕਾਰ ਕਰਦਾ ਹੈ? ਬਿਨਸ ਜਾਏ ਝੂਠੀ ਦੇਹੀ, ਇਹ ਅਪਵਿੱਤਰ ਦੇਹੀ ਅੱਜ ਹੈ ਤੇ ਕੱਲ ਨਹੀਂ। ਇਹ ਦੁਰਗੰਧ ਹੈ, ਇਹ ਹੱਡੀਆਂ ਹੈ, ਇਹ ਮੈਲ ਹੈ, ਇਹ ਖੂਨ ਹੈ, ਇਹ ਮਾਂਸ ਹੈ, ਇਹ ਪਾਕ ਨਹੀਂ ਹੋ ਸਕਦੀ। ਖਲੜੀ ਪਾਕ ਅਸੀਂ ਕਰ ਲੈਂਦੇ ਹਾਂ ਰੋਜ਼ ਪਾਣੀ ਨਾਲ, ਸਾਬਣ ਨਾਲ। ਕਿਆ ਸਰੀਰ ਦੇ ਅੰਦਰੋਂ ਇਹ ਸਾਰੀ ਸ਼ੁੱਧੀ ਹੋ ਸਕਦੀ ਹੈ ਇਸ ਪਾਣੀ ਨਾਲ, ਸਾਬਣ ਨਾਲ? ਕਤਈ ਨਹੀਂ। ਦੁਰਗੰਧ ਹੈ, ਮਾਂਸ ਹੈ, ਬਿਸ਼ਟਾ ਹੈ, ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਤੋ ਇਹ ਬਿਲਕੁਲ ਸ਼ੁੱਧ ਨਹੀਂ ਹੋ ਸਕਦੀ। ਹੋ ਸਕਦੀ ਹੈ। ਦੁਰਗੰਧੀ ਸਰੀਰ ਦੀ ਸੁਗੰਧ ਦੇ ਚ ਬਦਲ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਰੀਰ ਦੇ ਅੰਦਰ ਦਾ ਖੂਨ ਅੰਮ੍ਰਿਤ ਬਣ ਜਾਏਗਾ, ਅੰਮ੍ਰਿਤ ਬਣ ਜਾਏਗਾ। ਕਿਸ ਤਰ੍ਹਾਂ? ਗੁਰਬਾਣੀ ਦਾ ਵਾਕ, ਏਕ ਵਸਤ ਬੂਝੈ ਤਾਂ ਹੋਵੇਂ ਪਾਕ। ਕਿਧਰੇ ਉਸ ਇੱਕ ਨਾਲ ਜੁੜ ਜਾਵੇਂ ਤੇ ਇੱਕ ਨੂੰ ਸਮਝ ਲਵੇਂ ਤੇ ਇੱਕ ਦੀ ਜੋਤ ਤੇਰੇ ਅੰਦਰ ਪ੍ਰਗਟ ਹੋ ਜਾਏ, ਫਿਰ ਤੂੰ ਪਵਿੱਤਰ ਹੋ ਜਾਏਗਾ। ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਕਿਤਨਾ ਤੂੰ ਪਵਿੱਤਰ ਹੋ ਜਾਏਗਾ? ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਕੁੰਗੂ ਕੀ ਕਾਇਆ, ਕੇਸਰ ਲਾਣ ਦੀ ਲੋੜ ਨਹੀਂ, ਕਾਇਆ ਹੀ ਕੇਸਰ ਹੋ ਜਾਏਗੀ। ਇਹਨੂੰ ਕੇਸਰ ਮਲਣ ਦੀ ਲੋੜ ਨਹੀਂ, ਇਹਦੇ ਸਾਹਮਣੇ ਕੇਸਰ ਵੀ ਮਾਇਨੇ ਨਹੀਂ ਰੱਖੇਗਾ, ਇਹਦੀ ਕਾਇਆ ਇਤਨੀ ਪਾਵਨ ਹੋ ਜਾਏਗੀ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਇਹਦੀ ਜ਼ਬਾਨ ਮਾਨੋ ਰਤਨਾਂ ਨਾਲ ਜੜਤ ਹੋ ਜਾਏਗੀ। ਜੋ ਵੀ ਬੋਲ ਹੋਵੇਗਾ ਰਤਨਾਂ ਤੋਂ ਘੱਟ ਨਹੀਂ ਹੋਵੇਗਾ। ਅਗਰ ਵਾਸ ਤਨ ਸਾਸ, ਉਹਦੇ ਸਵਾਸਾਂ ਦੇ ਵਿੱਚ ਬਦਬੂ ਨਹੀਂ ਹੋਵੇਗੀ, ਚੰਦਨ ਦੀ ਮਹਿਕ ਹੋਵੇਗੀ। ਇਹ ਗੁਰੂ ਨਾਨਕ ਦੀ ਪੰਕਤੀ ਹੈ। ਮੈਂ ਕਿਧਰੇ ਪਟਨਾ ਸਾਹਿਬ ਅਰਥ ਕਰ ਬੈਠਾ, ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ, ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ। ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ, ਬੜੇ ਅਨੁਭਵੀ ਪੁਰਸ਼, ਦਾਸ ਦੀ ਉਹਨਾਂ ਨਾਲ ਗੂੜ੍ਹੀ ਮਿੱਤਰਤਾ ਸੀ, ਬੜਾ ਪਿਆਰ ਸੀ। ਇਹ ਅਸਥਾਨ ਦੀ ਸੇਵਾ, ਛੱਤ ਦੀ, ਇਸ ਮੰਜੀ ਸਾਹਿਬ ਦੀ ਸੇਵਾ ਉਹ ਕਰਾਂਦੇ ਰਹੇ। ਸੁਲਤਾਨਪੁਰ ਸਾਹਿਬ, ਬੇਰੀ ਸਾਹਿਬ, ਪਟਨਾ ਸਾਹਿਬ, ਹਰ ਸਾਲ ਅਲਵਰ ਸਮਾਗਮ ਤੇ ਪਹੁੰਚਦੇ ਸਨ।
ਮੇਰੇ ਕਮਰੇ 'ਚ ਆ ਗਏ, ਪਟਨਾ ਸਾਹਿਬ ਦੀ ਗੱਲ। ਗਿਆਨੀ ਜੀ, ਇਹ ਤੇ ਸੁਗੰਧ ਕਿਹਾ, ਅਗਰ ਵਾਸ ਤਨ ਸਾਸ, ਸਵਾਸਾਂ ਦੇ ਵਿੱਚ ਚੰਦਨ ਦੀ ਮਹਿਕ ਹੋ ਜਾਂਦੀ ਹੈ। ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਨੇ। ਮੈਂ ਕਿਹਾ ਇਹੀ ਅਰਥ ਬਣਦੇ ਨੇ, ਟੀਕੇਕਾਰਾਂ ਨੇ ਵੀ ਇਹੀ ਕੀਤੇ ਨੇ, ਮੇਰੀ ਸਮਝ ਵਿੱਚ ਵੀ ਇਹੀ ਆਏ ਨੇ। ਕਹਿਣ ਲੱਗੇ ਨਹੀਂ, ਉਹਦੇ ਮੂੰਹ ਦੇ ਵਿੱਚ ਬਦਬੂ ਨਹੀਂ ਰਹਿ ਜਾਂਦੀ, ਉਹਦੇ ਸਵਾਸਾਂ 'ਚ ਬਦਬੂ ਨਹੀਂ ਆਉਂਦੀ। ਜੇ ਸਵਾਸਾਂ ਦੇ 'ਚ ਬਦਬੂ ਹੈ, ਅਜੇ ਨੌ ਨਿਧ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ, ਨਹੀਂ ਹੋਇਆ। ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ, ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ, ਗੰਜ ਡਡਵਾੜੇ ਦਾ, ਜ਼ਿਲ੍ਹਾ ਏਟਾ ਦਾ ਕਸਬਾ। ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜ੍ਹਦਾ ਸੀ। ਕਿੱਥੋਂ ਆਇਆ ਇਹ ਉੱਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ। 30-40 ਦੇ ਕਰੀਬ ਉੱਥੇ ਸਿੰਘਾਂ ਦੇ ਘਰ ਨੇ, ਪਿੱਛੋਂ ਗੁਜਰਾਤ ਤੋਂ ਆਏ ਨੇ, ਗੁਜਰਾਤ ਪਾਕਿਸਤਾਨ। ਛੋਟੀਆਂ ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕੱਪੜੇ ਦੀਆਂ, ਛੋਟਾ ਜਿਹਾ ਗੁਰਦੁਆਰਾ ਬਣਾਇਆ। ਇੱਕ ਦਿਨ ਉਹ ਬਾਬਾ ਕਹਿਣ ਲੱਗਾ, ਮੈਂ ਕੱਲ ਚਲੇ ਜਾਣਾ ਹੈ। ਸਵੇਰੇ ਸਵੇਰੇ ਸੰਗਤਾਂ ਆਉਂਦੀਆਂ ਸਨ ਤੇ ਸੰਗਤ ਹੱਥ ਜੋੜ ਕੇ ਕਹਿਣ ਲੱਗੀ, ਬਾਬਾ ਜੀ ਕਿਉਂ ਜਾਂਦੇ ਹੋ? ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪਹੁੰਚਾ ਦਿੰਦੇ ਹਾਂ, ਪੁੱਛਗਿੱਛ ਕਰਦੇ ਹਾਂ, ਕਿਉਂ ਜਾਂਦੇ ਹੋ? ਨਾ ਜਾਓ, ਰਹੋ ਇੱਥੇ। ਉਹ ਬਾਬਾ ਕਹਿਣ ਲੱਗਾ, ਸਮਝੇ ਨਹੀਂ, ਆਪਾਂ ਸੰਸਾਰ ਤੋਂ ਹੀ ਜਾ ਰਹੇ ਹਾਂ, ਕੱਲ ਚਲੇ ਜਾਣਾ, ਅੰਮ੍ਰਿਤ ਵੇਲੇ ਕੱਲ ਚਲੇ ਜਾਣਾ। ਸਾਰਿਆਂ ਦੀ ਸਮਝ ਦੇ ਚ ਗੱਲ ਆਈ। ਫਿਰ ਕਹਿਣ ਲੱਗੇ, ਅੱਛਾ ਬਾਬਾ ਜੀ, ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ, ਤੁਹਾਡੀ ਦੇਹੀ ਦਾ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਅਕਸਰ ਸੰਤਾਂ ਨੂੰ ਜਲ ਪ੍ਰਵਾਹ ਕਰਦੇ ਨੇ, ਕਿਉਂਕਿ ਦੇਹੀ ਦਾ ਮੋਹ ਤੇ ਹੈ ਨਹੀਂ, ਦੇਹੀ ਦੀ ਪਕੜ ਤੇ ਹੈ ਨਹੀਂ। ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ, ਜਲਾਓ ਲਾਸ਼ ਨੂੰ, ਖਾਕ ਕਰ ਦੋ, ਰਾਖ ਕਰ ਦੋ, ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥੋਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ, ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਸੀ। ਕਬਰ ਵਿੱਚ ਦੇਹੀ ਪਈ ਹੈ, ਬਹੁਤ ਲੰਬੇ ਸਮੇਂ ਤੱਕ ਪਏਗੀ, ਜਿਤਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਵਸ ਹੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਂਦਾ ਰਹੇਗਾ।
ਦੂਰ ਕਿਉਂ ਜਾਓ, ਇਸ ਤਰ੍ਹਾਂ ਦੇ ਮੰਡਲਾਉਣ ਵਾਲੀਆਂ ਰੂਹਾਂ 99% ਮੁਸਲਮਾਨ ਆਉਂਦੀਆਂ ਨੇ, ਅਗਲਾ ਜਨਮ ਨਹੀਂ ਆਉਂਦਾ, ਕਿਉਂਕਿ ਦੇਹੀ ਪਈ ਹੈ ਕਬਰ ਦੇ ਪਕੜ ਲਓ। ਦੂਰ ਕਿਉਂ ਜਾਓ, ਬਾਬਾ ਫਰੀਦ ਵੀ ਐਸਾ ਕਹਿੰਦੇ ਨੇ, ਮਹਿਲ ਨਿਸੱਖਣ ਰਹਿ ਗਏ ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਇਹ ਨਿਮਾਣੀਆਂ ਰੂਹਾਂ, ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ, ਪਰਿਕਰਮਾ ਕਰਦੇ ਰਹਿਣਗੇ, ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੌਤ ਹੈ ਕਿ ਕਿਆਮਤ ਵਾਲੇ ਦਿਨ ਅਜ਼ਰਾਈਲ ਫਰਿਸ਼ਤਾ ਫਨੇਰੀ ਵਜਾਏਗਾ, ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਦੇ ਵਿੱਚ ਪੇਸ਼ ਆਉਣਗੀਆਂ। ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ, ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ। ਭਾਰਤ ਦੇ ਰਿਸ਼ੀ ਮੁਨੀ ਸੰਤ ਅਵਤਾਰ, ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ, ਇਸ ਦੇਹੀ ਦੀ ਪਕੜੀ ਨਾ ਰਹੇ, ਅੱਗੇ ਜਾਏ, ਇਹਦਾ ਜਨਮ ਹੋਵੇ, ਇਹ ਭਟਕੇ ਨਾ, ਜਲਾ ਦੋ। ਕੁਝ ਹੱਡੀਆਂ ਬਚ ਗਈਆਂ ਨੇ, ਰਾਖ ਬਚ ਗਈ ਹੈ, ਇਹ ਵੀ ਕਿਸੇ ਦਰਿਆ ਦੇ ਵਿੱਚ ਪਾ ਦਿਓ, ਕੁਝ ਨਾਮ ਨਿਸ਼ਾਨ ਰਵੇ ਹੀ ਨਾ, ਪਕੜ ਰਵੇ ਨਾ। ਇਹ ਇਸ ਵਾਸਤੇ ਸੀ। ਤੋ ਸੰਗਤਾਂ ਨੇ ਪੁੱਛ ਲਿਆ ਬਾਬੇ ਤੋਂ, ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਪਤਾ ਉਹਨੇ ਕੀ ਆਖਿਆ? ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ, ਤੁਹਾਨੂੰ ਕਰਨ ਦੀ ਲੋੜ ਨਹੀਂ। ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ, ਉਹਨਾਂ ਤੋਂ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ। ਮੈਨੂੰ ਕਹਿਣ ਲੱਗੇ ਹੁਣ ਪਟਨਾ ਸਾਹਿਬ ਤੋਂ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ, ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ। ਅਗਰਵਾਸ ਤਨ ਸਾਸ। ਸਾਰੇ ਕਸਬੇ 'ਚ ਗੱਲ ਫੈਲ ਗਈ ਹੈ, ਬਾਬਾ ਸਵੇਰੇ ਖੁਦਕਸ਼ੀ ਕਰੇਗਾ, ਆਪਣੇ ਆਪ ਨੂੰ ਅੱਗ ਨਾਲ ਸਾੜੇਗਾ। ਇਹ ਗੱਲ ਫੈਲ ਗਈ, ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ। ਤੋ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ, ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਉਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ। ਔਰ ਗਜ਼ਬ ਦੀ ਗੱਲ, ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ, ਕੋਈ ਗੜਬੜ ਨਾ ਕਰੇ। ਇਹ ਬਾਬਾ ਸੁਰ ਦੇ ਵਿੱਚ, ਰਸ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ, ਸਿਰ ਕਰਕੇ ਸਤਿਗੁਰਾਂ ਦੀ ਤਰਫ ਲੇਟ ਗਿਆ ਕਾਰਪੇਟ ਦੇ ਉੱਤੇ ਹੀ। ਇਹ ਸਿਰਫ ਇੱਕ ਤਹਿਮਤ ਬੰਦਾ ਸੀ, ਇੱਕ ਛੋਟਾ ਜਿਹਾ ਪਟਕਾ ਸਿਰ ਤੇ, ਬਾਕੀ ਨੰਗਾ ਰਹਿੰਦਾ ਸੀ। ਲੇਟ ਗਿਆ, ਇਹਦੀ ਨਾਭੀ ਚੋਂ ਅੱਗ ਨਿਕਲੀ, ਇਹ ਤਸਵੀਰਾਂ ਹਿੰਦੁਸਤਾਨ ਦੇ ਤਮਾਮ ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ। ਹੋਰ ਤੇ ਛੱਡੋ, ਬ੍ਰਿਟਿਸ਼ ਵਰਗਾ ਅਖਬਾਰ ਉਹ ਵੀ ਉਸਨੇ ਵੀ ਛਾਪੀ ਸੀ। ਸਹਿਜੇ ਸਹਿਜੇ ਅੱਗ ਵੱਧਦੀ ਗਈ। ਅੱਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੁੰਦਾ ਹੈ, ਇਸ ਤਰ੍ਹਾਂ ਦੀ ਸੀ। ਜਿਵੇਂ ਥੋੜੇ ਦਿਨ ਹੋਏ ਇੱਥੇ ਦਰਬਾਰ ਸਾਹਿਬ ਕ੍ਰਿਸ਼ਮਾ ਹੋਇਆ, ਸ਼ਾਇਦ ਕੱਲ ਪਰਸੋਂ ਆਣ ਤੇ ਮੈਂ ਇੱਥੇ ਉਹਨਾਂ ਨੂੰ ਖੜਾ ਕਰਾਂਗਾ। ਉਹ ਕੈਂਸਰ ਦੇ ਮਰੀਜ਼ ਸਨ, ਕੈਂਸਰ ਦੇ। ਡਾਕਟਰਾਂ ਨੇ ਕਹਿ ਦਿੱਤਾ ਸਿਰਫ 15 ਦਿਨ ਦੇ ਮਹਿਮਾਨ ਹੋ, ਜ਼ਿਆਦਾ ਨਹੀਂ, 15 ਦਿਨ ਦੇ। ਇੱਥੋਂ ਦੀ ਗੱਲ ਦੱਸਦਾ ਪਿਆ, ਤੁਸੀਂ 15 ਦਿਨ ਦੇ ਮਹਿਮਾਨ। ਆਖਿਰ ਉਹਨਾਂ ਦੀ ਘਰਵਾਲੀ ਦੀ ਕੁਝ ਸ਼ਰਧਾ ਸੀ, ਗੁਜਰਾਤੀ ਨੇ, ਭਾਰਦਵਾਜ ਕਾਸਟ ਹੈ ਉਹਨਾਂ ਦੇ, ਵਾਸੂ ਉਹਨਾਂ ਦਾ ਨਾਮ ਹੈ, ਵਾਸੂ ਭਾਰਦਵਾਜ। ਉਹਨਾਂ ਦੀ ਘਰਵਾਲੀ ਇੱਥੇ ਐਂਬੂਲੈਂਸ ਦੇ ਚ ਲਿਆਈ, ਉਹਨਾਂ ਨੂੰ ਚੱਲ ਨਹੀਂ ਸਕਦੇ ਸਨ। ਸਟ੍ਰੈਚਰ ਤੇ ਬਾਹਰੋਂ ਉਹਨਾਂ ਨੂੰ ਉਸ ਕਮਰੇ 'ਚ ਲੈ ਜਾਇਆ ਗਿਆ ਜਿੱਥੇ ਉਹਨਾਂ ਨੇ ਅਖੰਡ ਪਾਠ ਬੁੱਕ ਕਰਾਇਆ ਸੀ। ਇੱਥੇ ਮਿੰਨਤ ਤਰਲੇ ਕੀਤੇ ਵੀ ਕਿਸੇ ਤਰੀਕੇ ਨਾਲ ਵੀ ਸਾਡਾ ਅਖੰਡ ਪਾਠ ਰੱਖਿਆ ਜਾਏ, ਭਾਵੇਂ ਕਮਰੇ ਖਾਲੀ ਨਹੀਂ ਸਨ, ਪਰ ਉਹਨਾਂ ਦੀ ਹਾਲਤ ਦੇਖ ਕੇ, ਕਿਉਂਕਿ ਉਹਨਾਂ ਦੀ ਪਤਨੀ ਨੇ ਕਿਹਾ 15 ਦਿਨ ਦੇ ਮਹਿਮਾਨ ਨੇ, ਡਾਕਟਰ ਕਹਿੰਦੇ ਨੇ ਅਖੰਡ ਪਾਠ ਰਖਾਣਾ ਹੈ, ਰੱਖ ਦਿੱਤਾ ਗਿਆ। ਉਹ ਲੇਟੇ ਲੇਟੇ ਸੁਣਦੇ ਰਹੇ। ਹੁਣ ਜੋ ਕੁਝ ਆਪ ਸੁਣਾਉਂਦੇ ਨੇ, ਕਮ ਸੇ ਕਮ 100 ਗੁਰਦੁਆਰਿਆਂ ਤੇ ਮੇਰੇ ਨਾਲ ਉਹਨਾਂ ਨੇ ਖੜੇ ਹੋ ਕੇ ਇਹ ਗੱਲ ਸੁਣਾਈ ਹੈ, ਲੁਧਿਆਣੇ ਦੇ 'ਚ ਵੀ, ਜਲੰਧਰ ਦੇ 'ਚ ਵੀ। ਇੱਥੇ ਵੀ ਮੈਂ ਖੜਾ ਕਰਾਂਗਾ ਉਹਨਾਂ ਨੂੰ, ਜੇ ਪਰਸੋਂ ਆ ਗਏ, ਇਤਲਾਹ ਆਈ ਹੈ ਮੈਂ ਆ ਰਿਹਾ। ਜੈਸੇ ਸੁਖਮਨੀ ਸਾਹਿਬ ਦੇ ਪਾਠ ਤੋਂ ਪਾਠ ਅੱਗੇ ਗਿਆ, ਗੁਰੂ ਗ੍ਰੰਥ ਸਾਹਿਬ ਦੇ ਚੋਂ ਦੂਧੀਏ ਰੰਗ ਦੀ ਇੱਕ ਲਾਈਟ ਨਿਕਲੀ। ਉਹ ਜੋ ਆਪ ਕਹਿੰਦਾ ਹੈ, ਉਹਦੇ ਮਸਤਕ ਨਾਲ ਟਕਰਾਈ। ਹਾਲਾਂਕਿ ਉਹ ਖੁਦ ਕਹਿੰਦਾ ਹੈ ਮੈਂ ਨਾਸਤਿਕ ਸੀ। ਪਤਾ ਹੈ ਕਿਉਂ? ਚੋਟੀ ਦਾ ਸਾਇੰਟਿਸਟ ਹੈ, ਚੋਟੀ ਦਾ, ਨਾਸਾ ਦੇ ਵਿੱਚ ਕੰਮ ਕਰਦਾ ਸੀ ਅਮਰੀਕਾ। ਜਿਹੜਾ ਗਰੁੱਪ ਚੰਦਰਮਾ ਤੇ ਗਿਆ ਸੀ ਉਸ ਗਰੁੱਪ ਦੇ ਵਿੱਚ ਕੰਮ ਕਰਦਾ ਸੀ। ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨਾ ਵੱਡਾ ਚੋਟੀ ਦਾ ਸਾਇੰਟਿਸਟ। ਤੇ ਅਕਸਰ ਸਾਇੰਟਿਸਟ ਨਾਸਤਿਕ ਹੁੰਦੇ ਨੇ, ਨਾਸਤਿਕ ਸੀ।
ਜਦ ਸਾਡੇ ਨਾਲ ਗੁਜਰਾਤ ਦੇ ਗੁਰਦੁਆਰਿਆਂ 'ਚ ਇਹਨੇ ਭਰਮਣ ਕੀਤਾ, ਅਹਿਮਦਾਬਾਦ ਦੇ ਵਿੱਚ ਗੁਜਰਾਤ ਗੌਰਮੈਂਟ ਦੇ ਕੋਈ ਨੁਮਾਇੰਦੇ ਮਿਨਿਸਟਰ ਵੀ ਗੁਰਦੁਆਰੇ ਆਏ। ਵਿਸ਼ਵ ਪ੍ਰਚਾਰਕ ਸੰਸਥਾ ਦੀ ਤਰਫੋਂ ਇਹ ਪ੍ਰੋਗਰਾਮ ਸੀ। ਕਹਿਣ ਲੱਗੇ ਅਸੀਂ ਸਾਰੇ ਪ੍ਰਚਾਰਕਾਂ ਦਾ ਸਵਾਗਤ ਕਰਨਾ ਹੈ। ਵਾਸੂ ਭਾਰਦਵਾਜ ਨੂੰ ਦੇਖ ਕੇ ਉਹਨਾਂ ਮਿਨਿਸਟਰਾਂ ਨੇ ਉਹਨੂੰ ਗਲਵੱਕੜੀ 'ਚ ਲੈ ਲਿਆ, ਕਿਉਂਕਿ ਉਹ ਸਾਰੇ ਮੰਨਦੇ ਸਨ ਇਹ ਤੇ ਗੁਜਰਾਤ ਦੀ ਇੱਜ਼ਤ ਹੈ, ਇਹ ਤੇ ਗੁਜਰਾਤ ਦਾ ਮਾਣ ਹੈ, ਇਤਨਾ ਚੋਟੀ ਦਾ ਸਾਇੰਟਿਸਟ, ਪਰ ਕੈਂਸਰ ਹੋ ਗਿਆ ਸੀ। ਉਹਨਾਂ ਮਿਨਿਸਟਰਾਂ ਨੇ ਬੜੀ ਕੋਸ਼ਿਸ਼ ਕੀਤੀ ਇਸ ਨੂੰ ਬਚਾਉਣ ਦੀ, ਹਰ ਤਰੀਕੇ ਦੇ ਵੱਡੇ ਤੋਂ ਵੱਡੇ ਡਾਕਟਰ, ਵੱਡੇ ਤੋਂ ਵੱਡੇ ਹਸਪੀਟਲ, ਟਾਟਾ ਹਸਪੀਟਲ ਬੰਬੇ, ਲੇਕਿਨ ਠੀਕ ਨਹੀਂ ਹੋਏ। ਇੱਥੇ ਆਏ, ਅਖੀਰ ਦੇ 'ਚ ਇੱਥੇ ਆਏ। ਦੂਧੀਏ ਰੰਗ ਦੀ ਲਾਈਟ ਨਿਕਲੀ, ਮੱਥੇ ਨਾਲ ਟਕਰਾਈ। ਉਹ ਆਪ ਕਹਿੰਦੇ ਨੇ ਫਿਰ ਮੈਂ ਬੈਠ ਗਿਆ, ਮੈਨੂੰ ਪਾਠ ਸੁਣਨ ਦੇ ਚ ਆਨੰਦ ਵੀ ਆਉਣ ਲੱਗ ਪਿਆ। ਕਹਿੰਦੇ ਨੇ ਮੈਂ ਆਪਣੇ ਵਿੱਚ ਤਬਦੀਲੀ ਵੀ ਮਹਿਸੂਸ ਕੀਤੀ। ਭਾਵੇਂ ਮੇਰੀ ਪਤਨੀ ਕਹਿੰਦੀ ਰਹੀ ਤੁਸੀਂ ਲੇਟੇ ਹੀ ਰਹੋ, ਕੋਈ ਨਹੀਂ, ਬੈਠੇ ਬੈਠੇ ਥੱਕ ਜਾਓਗੇ, ਹੱਡੀਆਂ ਦਾ ਢਾਂਚਾ। ਵਾਲ ਸਾਰੇ ਲਹਿ ਗਏ ਸਨ, ਅੱਖਾਂ ਦੇ ਬਰਵਿੱਟੇ ਵੀ ਜਿਵੇਂ ਕੈਂਸਰ ਦੇ ਮਰੀਜ਼ ਦੇ ਹੋ ਜਾਂਦੇ ਨੇ ਦਵਾਈਆਂ ਨਾਲ। ਰੱਬ ਦੀ ਨੇਤ ਪਾਠ ਦਾ ਭੋਗ ਪਿਆ, ਅਰਦਾਸ ਹੋਣ ਲੱਗੀ ਨਾ, ਇਹ ਅਰਦਾਸ ਦੇ ਵਿੱਚ ਖੜੇ ਹੋ ਗਏ। ਤੁਹਾਨੂੰ ਸ਼ਾਇਦ ਪਾਠੀ ਸਿੰਘ ਵੀ ਦੱਸਣ, ਉਹ ਆਪ ਕਹਿੰਦੇ ਨੇ ਪਾਠੀ ਸਿੰਘਾਂ ਨੂੰ ਮੈਂ ਜਾਣਦਾ ਜਿਹੜੇ ਉੱਥੇ ਮੌਜੂਦ ਸਨ। ਆਪ ਖੜੇ ਹੋ ਗਏ। 7 ਦਿਨ ਇੱਥੇ ਰਹੇ ਨੇ, ਬਾਕੀ ਦਿਨਾਂ 'ਚ ਇਸ਼ਨਾਨ ਵੀ ਕਰਦੇ ਰਹੇ, ਦਰਬਾਰ ਸਾਹਿਬ ਹਾਜ਼ਰੀ ਭਰਦੇ ਰਹੇ, ਐਂਬੂਲੈਂਸ ਦੇ 'ਚ ਆਏ, ਸਟ੍ਰੈਚਰ ਦੇ 'ਚ ਲੈ ਕੇ ਇੱਥੇ ਤੱਕ ਆਏ, ਆਰਾਮ ਨਾਲ ਪਲੇਨ ਦੇ ਟ੍ਰੇਨ ਦੇ 'ਚ ਬੈਠ ਕੇ ਗਏ। ਫਿਰ ਸਭ ਤੋਂ ਪਹਿਲੇ ਇਸਨੇ ਮੈਨੂੰ ਫੋਨ ਕੀਤੀ ਵੀ ਗਿਆਨੀ ਜੀ ਇਹ ਕਰਿਸ਼ਮਾ ਮੇਰੇ ਨਾਲ ਹੋਇਆ ਹੈ ਤੇ ਮੈਂ ਹੁਣ ਟੀਵੀ ਤੇ ਤੁਹਾਨੂੰ ਸੁਣਦਾ, ਮੈਂ ਇਸ ਸੰਬੰਧ ਵਿੱਚ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਔਰ ਮੈਂ ਹੁਣੇ ਹੀ ਗੱਲ ਕਰਨੀ ਹੈ, ਮੇਰਾ ਮਨ ਉਤਾਵਲਾ ਹੈ ਸਮਝਣ ਨੂੰ ਇਹ ਕੀ ਹੈ, ਇਹ ਕੀ ਹੈ। ਇਹ ਕੋਈ ਮੈਂ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਦੱਸ, ਹੁਣੇ ਹੀ ਘਟਨਾ ਘਟੀ ਹੈ। ਉਹਨਾਂ ਦਿਨਾਂ 'ਚ ਅਲਵਰ ਸਮਾਗਮ ਪਿਆ ਚੱਲਦਾ ਸੀ, ਮਾਰਚ ਦੀ ਗੱਲ ਹੈ। ਮੈਂ ਕਿਹਾ ਹੁਣ ਤੇ ਤੁਸੀਂ ਨਾ ਆਓ, ਮੈਂ ਮਸਰੂਫ ਹਾਂ, ਇੰਨੇ ਜਥੇ ਆਏ ਹੋਏ ਨੇ, ਪ੍ਰਚਾਰਕ ਆਏ ਹੋਏ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਆਈਆਂ ਹੋਈਆਂ ਨੇ ਤੇ ਮੈਂ ਮਸਰੂਫ ਹਾਂ, ਮੈਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਾਂਗਾ। ਜਾਂ ਤੇ ਸਮਾਗਮ ਤੋਂ ਬਾਅਦ ਆਓ ਮੈਨੂੰ ਕਹਿਣ ਲੱਗੇ, ਸਮਾਗਮ ਤੋਂ ਬਾਅਦ ਤੁਹਾਡਾ ਕੀ ਪ੍ਰੋਗਰਾਮ ਹੈ? ਮੈਂ ਕਿਹਾ ਮੈਂ ਗੁਜਰਾਤ ਹੀ ਆ ਰਿਹਾ। ਤੇ ਮੈਨੂੰ ਕਹਿਣ ਲੱਗੇ, ਮੈਂ ਗੁਜਰਾਤੀ ਹਾਂ, ਸੂਰਤ ਰਹਿੰਦਾ, ਕਿੱਥੇ ਆ ਰਹੇ ਹੋ? ਮੈਂ ਕਿਹਾ ਸਾਰੇ ਗੁਜਰਾਤ ਦੇ ਸ਼ਹਿਰਾਂ 'ਚ ਮੇਰਾ ਪ੍ਰੋਗਰਾਮ ਹੈ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਵੀ ਨਾਲ ਸਨ, ਪੰਜ ਜਥੇ ਜਿਹੜੇ ਆਏ ਹੋਏ ਨੇ ਇਹ ਵੀ ਨਾਲ ਸਨ, ਪ੍ਰਚਾਰਕ ਵੀ। ਸਾਰੇ ਗੁਰਦੁਆਰਿਆਂ 'ਚ ਉਸਨੇ ਸਾਡੇ ਨਾਲ ਭਰਮਣ ਕੀਤਾ, ਖੜੇ ਹੋ ਕੇ ਇਹੀ ਕਥਾ ਸੁਣਾਉਂਦਾ ਰਿਹਾ ਜੋ ਮੈਂ ਤੁਹਾਨੂੰ ਸਰਵਣ ਕਰਾਈ ਹੈ। ਪਿੱਛੇ ਜੈਪੁਰ ਤੇ ਕੋਟਾ ਦੇ 'ਚ ਵੀ ਸੁਣਾ ਕੇ ਗਿਆ। ਕਹਿਣ ਲੱਗਾ ਮੈਂ ਬਿਸਮਾਦ ਹਾਂ, ਹੈਰਾਨ ਹਾਂ, ਇਹ ਕੀ ਹੈ? ਘਰੋਂ ਸੰਪੰਨ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਚੋਟੀ ਦਾ ਸਾਇੰਟਿਸਟ ਸੀ, ਘਰਵਾਲੀ ਦੀ ਡਾਕਟਰ ਹੈ। ਕਹਿੰਦਾ ਮੈਂ ਅਜੇ ਤੱਕ ਬਿਸਮਾਦ ਹਾਂ, ਹੈਰਾਨ ਕੁਨ ਹਾਂ, ਮੇਰੀ ਹੈਰਾਨਗੀ ਜਾ ਨਹੀਂ ਰਹੀ। ਉਹ ਲਾਈਟ ਕੀ ਸੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਿਕਲੀ ਹੈ? ਕਹਿੰਦੇ ਜਿਸ ਦਿਨ ਦੀ ਨਿਕਲੀ ਹੈ, ਮੇਰੇ ਮੱਥੇ ਨਾਲ ਟਕਰਾਈ ਹੈ, ਉਸ ਦਿਨ ਦਾ ਮੈਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਨਹੀਂ ਮੰਨਦਾ, ਮੈਂ ਪਰਮਾਤਮਾ ਦਾ ਰੂਪ ਮੰਨਦਾ। ਪੋਥੀ ਪਰਮੇਸ਼ਰ ਕਾ ਸਥਾਨ, ਉਹਦੇ ਮਨ ਦੇ ਵਿੱਚ ਇਤਨਾ ਸਤਿਕਾਰ ਪੈਦਾ ਹੋ ਗਿਆ, ਇਤਨੀ ਭਾਵਨਾ ਜੋ ਹੈ ਪੈਦਾ ਹੋ ਗਈ ਹੈ। 1, 2, 3 ਦਸੰਬਰ ਦਾ ਮੈਂ ਉਸ ਨੂੰ ਟਾਈਮ ਦਿੱਤਾ ਹੈ। ਉਹਨੇ ਆਪਣੇ ਘਰ ਅਖੰਡ ਪਾਠ ਰਖਾ ਕੇ 3 ਦਿਨ ਘਰ ਦੇ ਸਮਾਗਮ ਕਰਾਣਾ ਹੈ। ਮੇਰੇ ਕੋਲ ਟਾਈਮ ਮੰਗਣ ਆਇਆ ਸੀ ਪਿੱਛੇ, ਵੀ ਮੈਂ ਇੱਥੇ ਆਇਆ, ਹੁਣ ਤੁਸੀਂ ਮੈਨੂੰ ਟਾਈਮ ਦਿਓ, ਪਰ ਮੈਨੂੰ ਫਿਕਸ ਟਾਈਮ ਦੇ ਦਿਓ ਹੁਣੇ ਤੱਕ ਮੈਂ ਇੰਤਜ਼ਾਮ ਕਰਾਂ। ਤੋ 1, 2, 3 ਸਤੰਬਰ ਦਾ ਫਿਰ ਮੈਨੂੰ ਕਹਿਣ ਲੱਗੇ ਤੁਸੀਂ ਇਕੱਲੇ ਨਹੀਂ ਆਣਾ, ਜਿਤਨਾ ਗਰੁੱਪ ਤੁਹਾਡੇ ਨਾਲ ਹੈ ਸਾਰਾ ਆਵੇ, ਸਾਰਿਆਂ ਦੇ ਮੈਨੂੰ ਨਾਮ ਲਿਖਾਓ ਤਾਂ ਕਿ ਮੈਂ ਸਾਰਿਆਂ ਦੀਆਂ ਆਉਣ ਜਾਣ ਦੀਆਂ ਟਿਕਟਾਂ ਤੁਹਾਨੂੰ ਦੇ ਜਾਵਾਂ। ਮੈਂ ਕਿਹਾ ਇਹਦੀ ਤੁਸੀਂ ਫਿਕਰ ਚਿੰਤਾ ਨਾ ਕਰੋ। ਉਹਦੇ ਘਰ ਹੁਣ 3 ਦਿਨ ਦਾ ਸਮਾਗਮ ਹੈ, 1, 2, 3 ਦਸੰਬਰ, 1-2 ਦਿਨਾਂ 'ਚ ਇੱਥੇ ਆਉਣ ਵਾਲਾ ਹੈ। ਤੋ ਮੈਂ ਗੰਜ ਡਡਵਾੜੇ ਦੀ ਤੁਹਾਨੂੰ ਗੱਲ ਸੁਣਾ ਰਿਹਾ ਸੀ। ਦੂਧੀਏ ਰੰਗ ਦੀ ਅੱਗ ਉਹਦੀ ਨਾਭੀ ਚੋਂ ਨਿਕਲੀ, ਸਰੀਰ ਜਲਦਾ ਗਿਆ, ਜਲਦਾ ਗਿਆ, ਜਲਦਾ ਗਿਆ, ਲੇਕਿਨ ਰਾਖ ਨਹੀਂ ਬਚੀ, ਹੱਡੀਆਂ ਵੀ ਨਹੀਂ ਬਚੀਆਂ, ਕੁਛ ਵੀ ਨਹੀਂ ਬਚੀ। ਥੱਲੇ ਕਾਰਪੇਟ ਵੀ ਨਹੀਂ ਜਲਿਆ, ਜਿਸ ਕਾਰਪੇਟ ਤੇ ਲੇਟਿਆ ਹੋਇਆ ਸੀ ਉਹ ਕਾਰਪੇਟ ਨਹੀਂ ਜਲਿਆ, ਹੱਡੀਆਂ ਵੀ ਨਹੀਂ ਬਚੀਆਂ, ਰਾਖ ਵੀ ਨਹੀਂ ਬਚੀ, ਸਰੀਰ ਗਿਆ।
ਫਿਰ ਮੇਰੇ ਪੜ੍ਹਨ ਦੇ ਚ ਆਇਆ, ਜੋ ਮੈਂ ਸਟੱਡੀ ਕੀਤੀ ਹੈ, ਉੱਤਰਾਖੰਡ ਜੋ ਬਰਫਾਨੀ ਚੋਟੀਆਂ 'ਚ ਸਾਧੂ ਰਹਿੰਦੇ ਸਨ, ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ, ਦਿਖਾਈ ਦੇ ਜਾਂਦਾ ਸੀ। ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚੱਲੇ, ਪਤਾ ਚੱਲ ਜਾਂਦਾ ਹੈ, ਪਤਾ ਚੱਲ ਜਾਂਦਾ ਹੈ। ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰਹਮ ਅਗਨ ਕੱਢਦੇ ਸਨ, ਜਿਸ ਦਾ ਜ਼ਿਕਰ ਕਬੀਰ ਕਰਦੇ ਨੇ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਿਧਾਇਆ। ਇਹ ਬ੍ਰਹਮ ਅਗਨੀ ਜੋ ਉਹਨਾਂ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ, ਉਹਨੂੰ ਬਾਹਰ ਪ੍ਰਗਟ ਕਰਕੇ ਆਪਣੀ ਦੇਹੀ ਦਾ ਸੰਸਕਾਰ ਕਰ ਲੈਂਦੇ ਸਨ, ਕਿਉਂਕਿ ਉਸ ਬਰਫਾਨੀ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ। ਇਸ ਤਰ੍ਹਾਂ ਕਰਦੇ ਸਨ। ਇਸ ਤਰ੍ਹਾਂ ਦੀ ਘਟਨਾ ਇਹ ਘਟੀ। ਇਹਨੂੰ ਉਚੇਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ, ਉਚੇਚਾ ਗਿਆ। ਉਹਨੇ ਆਪਣੇ ਜਗ੍ਹਾ ਜਗ੍ਹਾ ਕਥਾਵਾਂ 'ਚ ਵੀ ਕਿਹਾ ਬਈ ਉੱਤਰਾਖੰਡ ਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਰਹੀਆਂ ਨੇ, ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟੀ ਹੈ, ਗੁਰੂ ਨਾਨਕ ਦੇ ਇੱਕ ਸਿੱਖ ਦੁਆਰਾ ਘਟੀ ਹੈ। ਇਹ ਉਸਨੇ ਵੀ ਕਬੂਲਿਆ, ਇਹ ਉਸਨੇ ਵੀ ਪ੍ਰਵਾਨ ਕੀਤਾ। ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ, ਉਸ ਕਮਰੇ ਦੇ ਵਿੱਚ ਗੁਰਦੁਆਰਾ ਛੋਟਾ ਜਿਹਾ ਹੈ, ਬੜੀ ਮਹਿਕ ਸੀ ਔਰ ਚੰਦਨ ਦੀ ਮਹਿਕ। ਸੁਭਾਵਿਕ ਮੈਂ ਪੁੱਛਿਆ, ਚੰਦਨ ਰਗੜਿਆ? ਕਹਿਣ ਲੱਗੇ ਨਹੀਂ, ਜਿਸ ਦਿਨ ਦੇ ਬਾਬਾ ਜੀ ਗਏ ਨੇ ਮਹਿਕ ਹੈ, ਮਹਿਕ ਹੈ। ਉਹ ਦੋਦੀਆ ਚਾਨਣਾ ਇੱਕ ਦਿਨ ਰਿਹਾ, ਉਹ ਚਾਨਣਾ ਚਲਾ ਗਿਆ, ਉਹ ਮਹਿਕ 15 ਦਿਨ ਰਹੀ ਹੈ। ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ। ਉਹਨਾਂ ਦਿਨਾਂ 'ਚ ਉਹ ਸੋਨੇ ਦੀ ਸੇਵਾ ਕਰਾ ਰਹੇ ਸਨ। ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਪਿਆ, ਤੇ ਇਹ ਹਾਲ ਦੀ ਸੇਵਾ ਵੀ ਚੱਲ ਰਹੀ ਸੀ। ਮੈਨੂੰ ਕਹਿਣ ਲੱਗੇ, ਦੇਖ ਆਇਓ ਅਗਰਵਾਸ ਤਨ ਸਾਸ, ਹੁਣ ਇਹਦੇ ਅਰਥ ਕਰਨਾ। ਮੈਂ ਕਿਹਾ ਅਰਥ ਕੀ ਕਰਨਾ, ਹੁਣ ਮੈਂ ਉਹ ਘਟਨਾ ਹੀ ਸੁਣਾਵਾਂਗਾ ਜਿਹੜੀ ਘਟਨਾ।